ਅੱਜ ਨਗਰ ਨੂਰਪੁਰ ਜੀਰਾ ਜ਼ੋਨ ਦੀ ਮੀਟਿੰਗ ਉੱਤਰੀ ਭਾਰਤ ਤੇ ਗੈਰ ਰਾਜਨੀਤਿਕ ਮੋਰਚੇ ਵੱਲੋਂ, ਦੋਵਾਂ ਫੋਰਮਾਂ ਵੱਲੋਂ ਵੱਡੇ ਪੱਧਰ ਤੇ, ਦੇਸ਼ ਪੱਧਰ ਤੇ ਦਿੱਲੀ ਕੂਚ ਕਰੋ ਤੇਰਾਂ ਫਰਵਰੀ ਨੂੰ ਦਾ ਪ੍ਰੋਗਰਾਮ ਰੱਖਿਆ, ਜਿਹਦੇ ਵਿੱਚ ਮੋਦੀ ਸਰਕਾਰ ਨੇ ਵਿਸ਼ਵ ਦੀਆਂ ਕੰਟਰੀਆਂ ਦੇ ਨਾਲ ਜਿਵੇਂ ਕਣਕ ਆ, ਚੌਲ ਆ, ਚੀਨੀ ਆ, ਪੋਲਟਰੀ ਫਾਰਮ, ਦੁੱਧ ਵਗੈਰਾ, ਇਹਦੇ ਨਾਲ ਸੰਧੀ ਕਰ ਲਈ। ਉਹਦੀ ਇੰਪੋਰਟ ਡਿਊਟੀ ਜਿਹੜੀ ਆ, ਪੰਜਾਬੀ ਦੇ ਲਫ਼ਜ਼ ਵਿੱਚ ਟੈਕਸ ਖਤਮ ਕਰ ਦਿੱਤਾ ਕਿ ਜਿਹਦੇ ਵਿੱਚ ਕਿਸਾਨ ਦੀ ਜਿਹੜੀ ਕਣਕ ਹੈ ਉੱਤੇ ਘੱਟੋ ਘੱਟ ਅੱਠ ਸੌ ਰੁਪਈਆ ਜਿਹੜਾ ਵਾ ਉਹ ਰੇਟ ਜਿਹੜਾ ਵਾ ਮੰਡੀਆਂ ਦੇ ਵਿੱਚ ਆਉਣ ਵਾਲੇ ਸਮਿਆਂ ਦੇ ਵਿੱਚ ਘਟਦਾ ਦਿਸਦਾ ਏ। ਔਰ ਜਿਹਦੇ ਵੱਡੇ ਪੱਧਰ ਤੇ ਅੱਜ ਜੀਰਾ ਜ਼ੋਨ ਦੀ ਮੀਟਿੰਗ ਹੋਈ ਆ, ਉਹਦੇ ਨਾਲ ਐਮ ਐਸ ਪੀ ਖਰੀਦ ਗਰੰਟੀ ਕਾਨੂੰਨ ਜਿਹੜਾ ਵਾ ਉਹ ਸਰਕਾਰ ਤੋਂ ਮਨਵਾਉਣ ਲਈ ਔਰ ਉਹਦੇ ਨਾਲ ਨਾਲ ਕਰਜ਼ ਮੁਕਤ ਕਰਾਉਣ ਲਈ ਬਿਜਲੀ ਸੋਧ ਬਿੱਲ ਆਦਿ, ਹੋਰ ਲਖੀਮਪੁਰ ਵਾਲਾ ਮਸਲਾ ਜਾਂ ਹੋਰ ਜਿਹੜੀਆਂ ਆਪਣੀਆਂ ਮੰਗਾਂ ਰਹਿੰਦੀਆਂ ਉਸ ਏਜੰਡੇ ਤੇ, ਕਿਉਂਕਿ ਜਦੋਂ ਆਪਾਂ ਮੋਰਚਾ ਸਸਪੈਂਡ ਕੀਤਾ ਸੀ ਔਰ ਉਸ ਸਮੇਂ ਸੰਜੇ ਅਗਰਵਾਲ ਜਿਹੜਾ ਖੇਤੀ ਸਕੱਤਰ ਜਿਹੜਾ ਸਰਕਾਰ ਸੈਂਟਰ ਦਾ ਸੀਗਾ, ਉਹਨਾਂ ਨੇ ਸਟੰਪ ਲਾ ਕੇ ਦਿੱਤੀ ਸੀ ਕਿ ਬਾਕੀ ਤੁਹਾਡੇ ਸਾਰੇ ਭਾਰਤ ਵੱਲੋਂ ਪੰਜ ਮੈਂਬਰੀ ਇੱਕ ਕਿਸਾਨਾਂ ਦੀ ਕਮੇਟੀ ਬਣਾ ਕੇ ਔਰ ਦੋ ਬੁੱਧੀਜੀਵ ਲੈ ਕੇ ਔਰ ਇਹਨਾਂ ਮਸਲਿਆਂ ਦਾ ਹੱਲ ਕੀਤਾ ਜਾਊਗਾ, ਜਿਹਦੇ ਤੋਂ ਸਰਕਾਰ ਮੁੱਕਰ ਚੁੱਕੀ ਆ। ਔਰ ਪਿਛਲੀਆਂ ਰਹਿੰਦੀਆਂ ਮੰਗਾਂ ਔਰ ਨਾਲ ਜਿਹੜਾ ਆ ਬਾਹਰਲੀ ਵਿਸ਼ਵ ਪੱਧਰ ਤੇ ਕੰਟਰੀਆਂ ਦੇ ਨਾਲ ਦੁੱਧ ਵਗੈਰਾ ਜਾਂ ਹੋਰ ਕਣਕ ਦਾ, ਚੌਲ ਦਾ, ਚੀਨੀ ਦਾ ਇਹਨਾਂ ਨੇ ਇੱਕ ਟੈਕਸ ਖਤਮ ਕਰ ਦਿੱਤਾ, ਉਹ ਜਨਤਕ ਲੋਕਾਂ ਵਾਸਤੇ ਵੱਡਾ ਘਾਤਕ ਆ, ਕਿਸਾਨਾਂ ਦਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਣ ਵਾਲਾ। ਇਹ ਸਿੱਧੇ ਰੂਪ ਦੇ ਵਿੱਚ ਫਿਰ ਉਹਨਾਂ ਕਾਨੂੰਨਾਂ ਤੋਂ ਘੱਟ ਨਹੀਂਗਾ। ਔਰ ਇਹਨਾਂ ਏਜੰਡਿਆਂ ਤੇ ਜਿਹੜਾ ਵਾ ਉਹ ਤੇਰਾਂ ਫਰਵਰੀ ਨੂੰ ਦਿੱਲੀ ਕੂਚ ਕਰੋ। ਔਰ ਜੀਰਾ ਜ਼ੋਨ ਦੀ ਅੱਜ ਵੱਡੇ ਪੱਧਰ ਤੇ ਮੀਟਿੰਗ ਹੋਈ ਆ ਔਰ ਕਿਸਾਨਾਂ ਨੇ ਵੱਡੇ ਪੱਧਰ ਤੇ ਵਿਸ਼ਵਾਸ ਦਿਵਾਇਆ, ਮੈਂ ਕਹੂੰਗਾ ਕਿ ਪੂਰੀ ਭਾਰਤ ਨੂੰ ਵਿਸ਼ਵਾਸ ਦਿਵਾਇਆ ਕਿ ਵੱਡੇ ਪੱਧਰ ਤੇ ਮੋਦੀ ਸਰਕਾਰ ਦੇ ਨਾਲ ਲੜ ਕੇ ਜਿਹੜਾ ਵਾ ਇਹ ਕਾਨੂੰਨ ਰੱਦ ਕਰਵਾ ਕੇ ਵਾਪਸ ਮੁੜਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਮੰਡ ਸਾਹਿਬ, ਪ੍ਰਧਾਨ ਸਾਹਿਬ, ਕਿਸ ਵਿਸ਼ੇ ਤੇ ਇਕੱਤਰ ਹੋਏ ਹੋ?
ਹਾਂਜੀ, ਅੱਜ ਜੀਰਾ ਜ਼ੋਨ ਦੀ ਮੀਟਿੰਗ ਜਿਹੜੀ ਆ ਸਰਦਾਰ ਨਿਰਮਲ ਸਿੰਘ ਜੀ ਸਕੱਤਰ ਅਤੇ ਸੁਖਦੇਵ ਸਿੰਘ ਜੀ ਨੂਰਪੁਰ ਦੀ ਪ੍ਰਧਾਨਗੀ ਵਿੱਚ ਪਿੰਡ ਨੂਰਪੁਰ ਵਿੱਚ ਹੋਈ ਆ। ਇਹਦੇ ਮੀਟਿੰਗ ਦਾ ਇੱਕੋ ਇੱਕ ਮਕਸਦ ਆ ਜੀ, ਜਿਹੜੇ ਕਾਨੂੰਨ ਦੁਬਾਰਾ ਫਿਰ ਟੇਢੇ ਉਂਗਲੀ ਦੇ ਨਾਲ ਲਾਗੂ ਸਰਕਾਰ ਕਰਨ ਜਾ ਰਹੀ ਆ ਔਰ ਕੁਝ ਕਰ ਦਿੱਤੇ ਆ, ਉਹਦੇ ਵਾਸਤੇ ਬੜੇ ਵੱਡੇ ਪੱਧਰ ਤੇ ਦੋਹਾਂ ਜਿਹੜੇ ਜੰਕਸ਼ਨ ਆ, ਗੈਰ ਰਾਜਨੀਤਿਕ ਮੋਰਚੇ ਵੱਲੋਂ, ਉੱਤਰੀ ਭਾਰਤ ਦੇ ਮੋਰਚੇ ਵੱਲੋਂ ਜਿਹੜਾ ਦਿੱਲੀ ਦਾ ਐਲਾਨ ਕੀਤਾ ਵਾ ਵੀ ਦਿੱਲੀ ਜਾ ਕੇ ਧਰਨਾ ਲਾ ਕੇ ਮੰਗਾਂ ਜਿਹੜੀਆਂ ਨੇ ਇਹ ਮਨਾਉਣੀਆਂ ਨੇ ਤੇ ਉਹਦੀ ਤੇਰਾਂ ਫਰਵਰੀ ਦੀ ਤਿਆਰੀ ਆ। ਉਹਦੀ ਤਿਆਰੀ ਕਰਵਾਉਣ ਵਾਸਤੇ ਵੱਖ-ਵੱਖ ਜ਼ੋਨਾਂ ਦੇ ਵਿੱਚ ਜਿਹੜੀਆਂ ਮੀਟਿੰਗਾਂ ਕਰ ਰਹੇ ਆ। ਇੱਥੇ ਬਹੁਤ ਉਤਸ਼ਾਹ ਕਿਸਾਨਾਂ ਵੱਲੋਂ ਮਿਲਿਆ ਹੈ ਤੇ ਟਰਾਲੀਆਂ ਭਰ ਭਰ ਕੇ ਜਿਹੜੇ ਕਿਸਾਨ ਆ ਉਹ ਤੇਰਾਂ ਫਰਵਰੀ ਦੇ ਵਾਲੇ ਦਿਨ ਇਹ ਦਿੱਲੀ ਵੱਲ ਨੂੰ ਕੂਚ ਕਰਨਗੇ। ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।